ਸਾਡੇ ਨਾਲ ਨੇ ਸੀਮਾ ਮਲੋਤਰਾ ਜਿਨ੍ਹਾਂ ਨੇ ਇਤਿਹਾਸ ਸਿਰਜਿਆ ਨਾਲ ਹੀ ਇਹਨਾਂ ਨੂੰ ਸਟੇਟ ਮਿਨਿਸਟਰ ਦਾ ਜਿਹੜਾ ਉਹ ਅਹੁਦਾ ਮਿਲਿਆ ਇਹਨਾਂ ਨਾਲ ਗੱਲ ਕਰਦੇ ਆਂ ਬੜੀ ਮਾਣ ਵਾਲੀ ਗੱਲ ਸੀ ਮਾਈ ਕੰਗ੍ਰੈਚੁਲੇਸ਼ਨਸ ਫਸ ਫਰ ਵਿਨਿੰਗ ਐਂਡ ਐਜ਼ ਅ ਸਟੇਟ ਹੋਮ ਮਿਨਿਸਟਰ ਐਂਡ ਯੂ ਰਿਪਰੈਜ਼েন্টিੰਗ ਸਪੈਸ਼ਲੀ ਇੰਡੀਅਨ ਕਮਿਊਨਿਟੀਜ਼ ਪ੍ਰਾਊਡ ਮੂਵਮੈਂਟ ਫਾਰ ਅਸ ਬਟ ਵਾਟ ਡੂ ਯੂ ਲਾਈਕ ਟੂ ਸੇ ਬਾਊਟ ਥਿਸ ਅਸਟਰ ਗੇਮ I'm really proud the Labour Party is now back in power after 14 years and it is a very big moment for the country. We are seeing the end of the Tory chaos. We are seeing now Labour beginning to rebuild our economy, our public services. And I am proud now to be a minister in the Home Office, making sure that we deliver on the plans that we have for the country, cutting our NHS waiting lists, making sure that we're supporting our economy with stability, making sure we're investing in our communities, our schools, making Sure, we're bringing our police, but also making sure that we are building our relationships again with the rest of the world. A proud nation building our role in the world and making sure that we once again are influential on the world stage. And uh, first, when uh, first done is that Rwanda um, uh, is. Team is that is one of the first moves we've made. We have made that move because this was not a deterrent, it was a gimmick, and it was costing us um, £2 million per person, the government was talking about sending. We need to have a much more Im a humane and fair immigration system, people's cases to be heard. We want to clear the backlog, more case officers. We want to make sure that we protect our borders. This is what people can expect. The very first responsibility of government is to keep our country safe and keep our borders protected and have a fair system. The Labour Party wants the whole of government, including the Home Office, to be returned to the service of our working people across the country thank you very much once again congratulations and best of luck for our future thank you thank you thank you uh, ਸਾਬਕਾ ਮੇਅਰ ਨੇ ਤੇ ਲੇਬਰ ਪਾਰਟੀ ਦੇ ਜਿਹੜੇ ਸੀਮਾ ਦੀ ਕੈਂਪੇਨ ਦੇ ਜਿਹੜੇ ਉਹ ਮੁੱਖ ਜਿਹੜੇ ਕਰਤਾ ਧਰਤਾ ਸੀ ਰਕਵਿੰਦਰ ਜੀ ਕੀ ਕਹੋਗੇ ਇਸ ਹਿਸਟੋਰੀਕਲ ਜਿੱਤ ਦੇ ਲਈ ਤੇ ਉਸ ਤੋਂ ਬਾਅਦ ਇੱਕ ਗ੍ਰਹਿ ਵਿਭਾਗ ਦੇ ਵਿੱਚ ਇੱਕ ਅਹਿਮ ਮੰਤਰੀ ਦਾ ਜਿਹੜਾ ਉਹ ਸਟੇਟ ਮਿਨਿਸਟਰ ਦਾ ਮਿਲਿਆ ਦੋ ਮੰਤਰ ਜੀ ਬੜੇ ਮਾਣ ਵਾਲੀ ਗੱਲ ਆ ਕਿ ਸੀਮਾ ਜੀ ਚੌਥੀ ਵਾਰ ਇਲੈਕਸ਼ਨ ਜਿੱਤੇ ਆ ਇਥੋਂ ਫਿਲਟਮੈਂਟ ਹਾਸਟਨ ਤੋਂ ਤੇ ਐਸਆਰ ਜਿਹੜੀ ਉਹਨਾਂ ਦੀ ਲੀਡ ਸੀਗੀ ਉਹ 6000 ਤੋਂ ਵੱਧ ਕੇ 8000 ਤੱਕ ਪਹੁੰਚੀ ਆ ਤੇ ਤੇ ਜਿਹੜੀ ਜਿਹੜੀ ਇਹ ਵਧਾਈ ਦੇ ਪਾਤਰ ਸਾਰੇ ਫੈਲਥਮਟ ਹੈਸਟਨ ਦੇ ਕਮਿਊਨਿਟੀ ਆ ਕਿਉਂਕਿ ਬਹੁਤ ਡਿਵਾਈਸਿਵ ਕੈਂਪੇਨ ਚੱਲੀ ਸੀਗੀ ਇੰਡੀਆ ਦੇਟਰ ਦੇ ਤਰ੍ਹਾਂ ਇੱਥੇ ਵੀ ਧਰਮ ਦੇ ਰਿਲੇਟਡ ਵੋਟਾਂ ਮੰਗੀਆਂ ਗਈਆਂ ਪਰ ਇੱਥੋਂ ਦੇ ਲੋਕਾਂ ਨੇ ਇਹ ਦਿਖਾਤਾ ਵੀ ਲੋਕ ਲੇਬਰ ਨਾਲ ਖੜੇ ਆ ਤੇ ਜੋ ਚੇਂਜ ਦਾ ਸੀਗਾ ਮੈਸੇਜ ਉਹ ਦਿੱਤਾ ਤੇ ਉਸ ਤੋਂ ਵੀ ਮਾਣ ਵਾਲੀ ਗੱਲ ਇਹ ਹੈ ਕਿ ਜੋ ਮਿਨਿਸਟਰੀਅਲ ਪੋਸਟ ਮਿਲੀ ਆ ਸੀਮਾ ਜੀ ਨੂੰ ਉਹ ਉਸ ਤੋਂ ਵੀ ਪੰਜਾਬੀਆਂ ਲਈ ਮਾਣ ਵਾਲੀ ਗੱਲ ਆ ਕਿ ਲੇਬਰ ਨੇ ਆਉਂਦਿਆਂ ਹੀ ਰਵਾਂਡਾ ਪਾਲਿਸੀ ਜਿਹੜੀ ਆ ਉਹ ਬੰਦ ਕਰ ਦਿੱਤੀ ਆ ਤੇ ਸੀਮਾ ਇਸੇ ਤਰੀਕੇ ਨਾਲ ਪੰਜਾਬੀ ਪੰਜਾਬੀ ਕਮਿਊਨਿਟੀ ਦੀ ਤੇ ਹੋਰ ਸਾਰੀਆਂ ਘੱਟ ਗਿਣਤੀਆਂ ਲਈ ਕੰਮ ਕਰਦੀ ਰਹੂਗੀ ਬਹੁਤ ਬਹੁਤ ਮਿਹਰਬਾਨੀ ਥੈਂਕ ਯੂ ਵੈਰੀ ਥੈਂਕ ਯੂ ਮਨਪ੍ਰੀਤ ਜੀ ਇਹ ہمارے ਲਈ ਭਾਰਤੀ ਕਮਿਊਨਿਟੀ کے لیے ایک गर्व की बात है कि हमारे बीच की एक यहां पर इंडियन कम्युनिटी इंडियन डायस्पोरा की लेडी जो है इस ओहदे पे पहुंची हैं ਔਰ ਹਮ ہمارا ਇਹਦਾ ਪੂਰਾ 100% ਸਪੋਰਟ ਹੈ ਅੱਗੇ ਵੀ ਚਲ ਕੇ ਹਮ ਇਨਨ ਕੋ ਸਪੋਰਟ ਕਰਾਂਗੇ ਪੰਜਾਬੀ ਭਾਈਚਾਰੇ ਦੀ ਉੱਗੀ ਸ਼ਖਸੀਅਤ ਕਾਰੋਬਾਰੀ ਤੇਜਿੰਦਰ ਸੇਖੋ ਸਾਡੇ ਨਾਲ ਨੇ ਤੇਜਿੰਦਰ ਜੀ ਹਿਸਟੋਰੀਕਲ ਮੂਵਮੈਂਟ ਖਾਸ ਤੋ ਤੇ ਪੰਜਾਬੀ ਭਾਈਚਾਰੇ ਦੇ ਲਈ ਕਿ ਇਸ ਵਾਰ ਪੰਜਾਬੀ ਸੰਸਦ ਮੈਂਬਰਾਂ ਦੀ ਗਿਣਤੀ ਵਧੀ ਹੈ ਤੇ ਨਾਲ ਹੀ ਜਿਹੜੀ ਸੀਮਾ ਮਲੋਤਰਾ ਸਾਡੀ ਜਿਹੜੀ ਪੰਜਾਬੀਆਂ ਦੀ ਸ਼ਾਨ ਹੈ ਤੇ ਉਹਨੂੰ ਗ੍ਰਹਿ ਵਿਭਾਗ ਦੇ ਵਿੱਚ ਇੱਕ ਰਾਜ ਮੰਤਰੀ ਦਾ ਅਹੁਦਾ ਜਿਹੜਾ ਦਿੱਤਾ ਗਿਆ ਕੀ ਕਹੋਗੇ ਇਸ ਘਾਸ ਮੂਮੈਂਟ ਇਹ ਜੀ ਸਾਨੂੰ ਬੜੇ ਹੀ ਪ੍ਰਾਊਡ ਦੀ ਮੂਮੈਂਟ ਆ ਕਿ ਪਹਿਲਾਂ ਤਾਂ ਸਾਡੇ 11 ਸਿੱਖ ਐਮਪੀ ਬਣੇ ਫਿਰ ਸੀਮਾ ਮਲੋਤਰਾ ਵੀ ਸਾਡੀ ਐਮਪੀ ਬਣੀ ਆ ਤੇ ਉਹ ਮਨਿਸਟਰ ਬਣੇ ਆ ਇਹ ਕਿੰਨੇ ਸਾਲਾਂ ਤੋਂ ਮਤਲਬ ਪਹਿਲਾਂ ਸਾਡੇ ਦੋ ਸਿੱਖ ਹੁੰਦੇ ਸੀਗੇ ਤੇ ਹੁਣ 11 ਸਿੱਖ ਤੇ ਸੀਮਾ ਨੂੰ ਵੀ ਅਸੀਂ ਸਿੱਖਾਂ ਚ ਹੀ ਗਿਣਦੇ ਆ ਮਤਲਬ ਸਾਡੀ ਪੰਜਾਬੀ ਸਾਡੀ ਇੰਡੀਅਨ ਕਮਿਊਨਿਟੀ ਦੀ ਸ਼ਾਨ ਆ ਤੇ ਇਹਨਾਂ ਨੇ ਬੜੀ ਕਿੰਨੇ ਸਾਲ ਹੋ ਗਏ ਸੀ ਇਹਨਾਂ ਨੂੰ ਲਗਿਆ ਨੂੰ 20 ਸਾਲ ਤੋਂ ਹੁਣ ਹੂ ਹੂ ਮੋਫੀ ਦੇ ਵਿੱਚ ਜਾ ਰਹੇ ਆ ਸਾਨੂੰ ਹੋਰ ਉਹਦਿਆਂ ਚ ਵੀ ਜਿੱਥੇ ਜਿੱਥੇ ਪੰਜਾਬੀਆਂ ਨੇ ਬਾਕੀ ਵਿਭਾਗਾਂ ਚ ਬਿਜ਼ਨਸ ਦੇ ਵਿੱਚ ਤਰੱਕੀ ਕੀਤੀ ਸੀਗੀ ਅੱਜ ਰਾਜਨੀਤੀ ਦੇ ਵਿੱਚ ਵੀ ਚੰਗੇ ਚੰਗੇ ਉੱਪਰ ਅਹੁਦੇ ਤੇ ਬੈਠੇ ਐ ਸਾਡੇ ਲਈ ਜਿਹੜੇ ਅੱਗੇ ਆ ਉਹਨਾਂ ਦੀ ਜਨਰੇਸ਼ਨਾਂ ਨੇ ਉਹਨਾਂ ਨੂੰ ਬੜਾ ਲਾਭ ਮਿਲੇਗਾ ਪਹਿਲਾਂ ਰਿਸ਼ੀ ਸੁਨਾਖੀ ਚਲੋ ਪਾਰਟੀ ਤੋਂ ਉੱਪਰ ਉੱਠ ਕੇ ਪਹਿਲਾਂ ਰਿਸ਼ੀ ਸੁਨਾਖੀ ਜੀ ਸੀਗੇ ਕੰਜ਼ਰਵੇਟਿਵ ਪਾਰਟੀ ਦੇ ਪ੍ਰਾਈਮ ਮਿਨਿਸਟਰ ਬਣੇ ਪਰ ਅੱਜ ਸੀਮਾ ਮਲੋਤਰਾ ਅੱਜ ਹੋਮ ਵਿਭਾਗ ਗ੍ਰੈਪ ਵਿਭਾਗ ਦੇ ਵਿੱਚ ਨੇ ਤੇ ਰਨ ਕਰ ਰਹੇ ਆ ਤੇ ਇਹਦਾ ਚੰਗਾ ਸਾਡੇ ਲੋਕਾਂ ਨੂੰ ਫਾਇਦਾ ਹੋਏਗਾ ਮੋਟੀਵੇਸ਼ਨ ਮਿਲੇਗੀ ਤੇ ਅੱਗੇ ਤੱਕੀਆਂ ਕਰਨਗੇ ਬਹੁਤ ਬਹੁਤ ਮਿਹਰਬਾਨੀ ਥੈਂਕ ਯੂ ਵੀਰ ਮਜੀਠੀ ਜੀ